ਹੈਲੋ ਐਵਰੀਵਨ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਆਪਾਂ ਬਣਾਉਣ ਲੱਗੇ ਹਾਂ ਅੱਜ ਆਲੂ ਵਾਲੇ sandwich. ਅੱਜ ਆਪਾਂ ਬਣਾਵਾਂਗੇ ਆਲੂ ਪਾ ਕੇ sandwich. ਇਹ ਆਪਾਂ ਨੇ ਆਲੂ ਨੇ ਉਬਾਲ ਕੇ ਪਹਿਲਾਂ ਹੀ ਰੱਖੇ ਹੋਏ ਨੇ। ਹੁਣ ਆਪਾਂ ਇਹਨਾਂ ਨੂੰ ਤੜਕਾ ਲਗਾਵਾਂਗੇ, ਪਹਿਲਾਂ ਫਰਾਈ ਕਰਾਂਗੇ, ਫਿਰ ਆਪਾਂ ਬਣਾਵਾਂਗੇ ਆਲੂ ਵਾਲਾ sandwich. ਲੋ ਜੀ, ਆਪਾਂ ਪਹਿਲਾਂ ਇਹਨਾਂ ਨੂੰ ਮੈਸ਼ ਕਰ ਲਾਂਗੇ। ਆਲੂ ਆਪਾਂ ਮੈਸ਼ ਕਰ ਲਏ ਨੇ। ਉਧਰ ਆਪਾਂ ਆਪਣੀ ਕੜਾਹੀ ਰੱਖ ਦਿੱਤੀ ਹੈ ਗਰਮ ਹੋਣ ਲਈ। ਆਪਾਂ ਨੇ ਕੜਾਹੀ ਰੱਖ ਦਿੱਤੀ ਹੈ, ਹੁਣ ਆਪਾਂ ਪਾਵਾਂਗੇ ਘਿਓ। ਹੁਣ ਆਪਾਂ ਪਾ ਲਾਂਗੇ ਇਹਦੇ ਵਿੱਚ ਆਲੂ। ਪਿਆਜ਼ ਪਾ ਲਾਂਗੇ।
ਲਓ ਜੀ, ਹੁਣ ਆਪਣੇ ਆਲੂ ਬਿਲਕੁਲ ਰੈਡੀ ਨੇ, ਰੈਡੀ ਆ, ਗਰਮ ਹੋ ਗਏ ਆ ਸੈਂਡਵਿਚ ਬਣਨ ਲਈ। ਹੁਣ ਆਪਾਂ ਆਪਣੇ ਬ੍ਰੈਡ ਨੂੰ ਰੈਡੀ ਕਰਦੇ ਹਾਂ। ਪਹਿਲਾਂ ਲਾਵਾਂਗੇ ਆਪਾਂ ਕਰੀਮ, ਬ੍ਰੈਡ ਦੇ ਉੱਪਰ ਕਰੀਮ ਲਗਾ ਲਾਂਗੇ। ਲਓ ਜੀ, ਆਪਾਂ ਨੇ ਕਰੀਮ ਲਗਾ ਲਈ ਆ। ਹੁਣ ਆਪਾਂ ਹਲਕੀ ਹਲਕੀ ਲਾ ਦਾਂਗੇ ਗ੍ਰੀਨ ਸੌਸ। ਗ੍ਰੀਨ ਸੌਸ ਲਗਾਤੀ ਆ। ਹੁਣ ਆਪਾਂ ਇਹਨਾਂ ਦੇ ਵਿੱਚ ਫਿਲ ਕਰਾਂਗੇ ਆਲੂ। ਆਲੂਆਂ ਨੂੰ ਫਿਲ ਕਰ ਦਾਂਗੇ ਆਪਾਂ।
ਲਓ ਜੀ, ਆਪਾਂ ਨੇ ਆਲੂ ਆ ਜਿਹੜੇ ਫਿਲ ਕਰ ਦਿੱਤੇ ਨੇ। ਹੁਣ ਆਪਾਂ ਇਹਨੂੰ ਕਲੋਜ਼ ਕਰ ਦਾਂਗੇ। ਪੰਜ। ਲਓ ਜੀ, ਆਪਣੀ ਸੈਂਡਵਿਚ ਬਣ ਕੇ ਬਿਲਕੁਲ ਰੈਡੀ ਹੋ ਗਏ ਨੇ। ਲਓ ਜੀ। Thank you.